ਰਾਣਾ ਇੰਦਰ ਪ੍ਰਤਾਪ ਨਹੀਂ ਆਇਆ ਤਾਂ ਸੰਗਤ ਵੀ ਕੋਈ ਨਹੀਂ ਆਈ ਉਹਨਾਂ ਦੀ ਤੂੰ ਸਾਬਤ ਕੀ ਹੁੰਦਾ ਕਿ ਇਸ ਗੰਦੀ ਰਾਜਨੀਤੀ ਤੋਂ ਲੋਕ ਤੰਗ ਆ ਚੁੱਕੇ ਨੇ ਸਾਡੇ ਐਮਐਲਏ ਸਾਹਿਬ ਇੰਦਰ ਪ੍ਰਤਾਪ ਸਿੰਘ ਰਾਣਾ ਜੀ ਉਹਨਾਂ ਨੇ ਮੇਰੇ ਤੇ ਦੋਸ਼ ਲਾਏ ਸੀ ਯਾਰ ਮੈਂ ਉਦਾਂ ਕਹਿੰਦਾ ਰਹੂੰਗਾ ਵੀ ਮੈਂ ਨਹੀਂ ਪੈਸੇ ਲਏ ਮੈਂ ਨਹੀਂ ਲੈਂਦਾ ਮੈਂ ਇਮਾਨਦਾਰ ਹਾਂ ਅਧਿਆਨ ਨੇ ਮੰਨਣਾ ਅਧਿਆਨ ਨੇ ਨਹੀਂ ਮੰਨਣਾ ਸੋ ਮੈਂ ਸੁਨੇਹਾ ਭੇਜਿਆ ਪੇ ਤੂੰ ਸਾਬਤ ਕਰ ਮੈਂ ਬੇਈਮਾਨ ਆ ਕਿਸੇ ਤਰ੍ਹਾਂ ਦਾ ਵੀ ਕੋਈ ਕਰਪਸ਼ਨ ਕੀਤੀ ਕਿਸੇ ਕੋ ਕੋ ਪੈਸੇ ਲਏ ਹੋਣ ਤੇ ਮੈਂ ਉੱਥੇ ਜਾ ਕੇ ਆਪਣਾ ਮਹਾਰਾਜ ਦੀ ਹਜੂਦੀ ਦੇ ਵਿੱਚ ਗੁਰਦਾਰਾ ਸਾਹਿਬ ਬੈਠ ਕੇ ਕਹਿ ਕੇ ਆਇਆ ਜੇ ਮੈਂ ਇਮਾਨਦਾਰੀ ਦੀ ਰਾਜਨੀਤੀ ਤੇ ਮੋਹਰ ਲਾਤੀ ਅੱਜ ਤੁਸੀਂ ਆ ਦੇਖ ਲੋ ਕਿੰਨਾ ਵੱਡਾ ਇਕੱਠ ਹੈ ਔਰ ਨਹੀਂ ਮੈਂ ਬੁਲਾਇਆ ਮੈਂ ਮੈਸੇਜ ਭੇਜਿਆ ਵੀ ਤੁਸੀਂ ਆ ਜਿਓ ਮੈਂ ਕੋਈ ਇਕੱਠ ਨਹੀਂ ਕੋਈ ਰੈਲੀ ਨਹੀਂ ਆ ਜਿਹੜੇ ਪਰਚੀਆਂ ਵਾਲੀ ਰਾਜਨੀਤੀ ਹੈ ਜਿਹੜੀ ਆ ਨਸ਼ਿਆਂ ਵਾਲੀ ਰਾਜਨੀਤੀ ਪੈਸੇ 15-1500 ਵੰਡ ਕੇ ਵੋਟਾਂ ਲੈਣ ਵਾਲੀ ਰਾਜਨੀਤੀ ਇੱਥੇ ਤੋ ਲੁਕੀ ਤੰਗ ਆ ਗਏ ਆ ਇਹ ਜੋੜ ਕੇ ਬੇਨਤੀ ਹੈ ਅਸੀਂ ਸਾਰਿਆਂ ਨੇ ਚੱਲ ਜਾਣਾ ਇੱਥੋਂ ਇਸ ਧਰਤੀ ਨੂੰ ਗੰਦ ਲਾਣਾ ਹੁਣ ਦਿਆ ਜਾ ਇਸ ਧਰਤੀ ਨੂੰ ਬਚਾ ਲਓ ਕਪੂਰਥਲਾ ਗਰਕ ਗਿਆ ਇਹਨੂੰ ਬਚਾ ਲਿਆ ਜਾ ਹਫਤੇ ਪਹਿਲਾਂ ਰਾਣਾਇੰਦਰ ਪ੍ਰਤਾਪ ਨੇ ਇੱਕ ਬਿਆਨ ਦਿੱਤਾ ਸੀਗਾ ਕੀ ਚੀਮਾ ਸਾਹਿਬ ਜਿਹੜੇ ਆ ਵੀਡੀਓ ਸਾਹਿਬ ਕੋਲੋਂ ਲੱਖ ਲੱਖ ਰੁਪਈਆ ਲੈ ਲੈਂਦੇ ਆ ਤੁਸੀਂ ਕਿ ਗੁਰੂ ਘਰ ਆ ਜਾਓ ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਚੀਮਾ ਸਾਹਿਬ ਕਿਸੇ ਕੋਲੋਂ ਕੋਈ ਰੁਪਈਆ ਵੀ ਲੈ ਸਕਦੇ ਖੁਦ ਆਪਣੀ ਗੱਡੀ 'ਚ ਆਪ ਤੇਲ ਪਾਉਂਦੇ ਆ ਇੰਦਰਪ੍ਰਤਾਪ ਸਿੰਘ ਨੇ ਐਮਐਲਏ ਨੇ ਮਾਜੀ ਹੋਣਾ ਤੇ ਸਰਦਾਰ ਸਜਨ ਸਿੰਘ ਚੀਮਾ ਹੋਣਾ ਤੇ ਝੂਠਾ ਬਲੇਮ ਲਾਇਆ ਸੀ ਤਕਰ ਉਹ 2 2 3000 ਬੰਦਾ ਲੈ ਕੇ ਮੰਨ ਲਓ ਬੇਰਸਾ ਪਹੁੰਚਿਆ ਡੇਢ ਘੰਟਾ ਵੇਟ ਕੀਤੀ ਆ ਕੋਈ ਨਹੀਂ ਆਇਆ ਮਾਰਦਾ ਲੱਖਾਂ ਰੁਪਈਆਂ ਦੀਆਂ ਕਰੋੜਾਂ ਰੁਪਈਆਂ ਦੀਆਂ ਅਸੀਂ ਆਸ਼ਾ ਲੈਵਾਂਗੇ ਸੁਲਤਾਨਪੁਰ ਅਸੀਂ ਜਦੋਂ ਇਲੈਕਸ਼ਨ ਜਦੋਂ ਅਸੀਂ ਡਾਕਟਰ ਲੈ ਆਵਾਂਗੇ ਹਸਪਤਾਲ ਵੱਡਾ ਖੋਲ੍ਹਾਂਗੇ ਮੰਨ ਲਓ ਪੀਜੀ ਦੇ ਪੀਜੀ ਦੇ ਚੋਂ ਡਾਕਟਰ ਮਗਾਵਾਂਗੇ ਜਿਵੇਂ 25 ਸਾਲਾਂ ਦੇ ਵਿੱਚ ਕਪੂਰਥੇ ਤੇ ਕੋਈ ਇਦਾਂ ਦਾ ਡਾਕਟਰ ਆਇਆ ਨਹੀਂ ਮਸਾਬ ਦੇ ਬਲੇਮ ਲਾਇਆ ਸੀ ਵੀ ਇਹ ਲੱਖ ਲੱਖ ਰੁਪਈਆ ਵੀਡੀਓ ਸਾਹਿਬ ਕੋ ਫੜ ਲੈਂਦੇ ਆ ਕਿਹਨੇ ਲਾਇਆ ਸੀ ਬਲੇਮ ਰਾਣਾ ਨੇ ਇੰਦਰ ਪ੍ਰਤਾਪ ਨੇ ਕਹਿੰਦਾ ਕਿ ਤੂੰ ਆ ਆ ਬੇਸਾ ਚੜ ਤੇ ਅਸੀਂ ਚੜਦੇ ਆ ਉੱਥੇ ਤਾਂ ਆਪਦੀ ਸਫਾਈ ਦੇ ਅਸੀਂ ਸਫਾਈ ਦਨੇ ਆ ਆਪਦੀ ਪਰ ਟਾਈਮ ਦਿੱਤਾ ਰਿਆ ਸੀ ਨਹੀਂ ਪਹੁੰਚਿਆ ਉਹ ਅਸੀਂ ਆਪਦੀ ਸਫਾਈ ਦੇ ਕੇ ਆ ਗਏ ਅੱਗੇ ਹੁਣ ਉਹਦਾ ਵੀ ਗੀਤ ਦੇ ਵੀ ਉਹ ਕੀ ਕਹਿੰਦਾ ਜੀ ਮਾ ਸਰ ਅੱਜ ਤੁਸੀਂ ਇੰਨਾ ਕੱਟ ਕਿਹਾ ਵਾ ਗੁਰਦੁਆਰਾ ਬੀਰ ਸਾਹਿਬ ਵੀ ਗਏ ਕਿਹੜਾ ਰਹਾ ਵੈਸਾ ਪਿਛਲੇ ਦਿਨੀ ਸਾਡੇ ਐਮ ਐਲ ਏ ਸਾਹਿਬ ਇੰਦਰ ਪ੍ਰਤਾਪ ਸਿੰਘ ਰਾਣਾ ਜੀ ਉਹਨਾਂ ਨੇ ਮੇਰੇ ਤੇ ਦੋਸ਼ ਲਾਏ ਸੀਗੇ ਸੋ ਮੇਰਾ ਮਨ ਕੀਤਾ ਕਿ ਯਾਰ ਮੈਂ ਉਦਾਂ ਕਹਿੰਦਾ ਰਹੂੰਗਾ ਵੀ ਮੈਂ ਨਹੀਂ ਪੈਸੇ ਲਏ ਮੈਂ ਨਹੀਂ ਲੈਂਦਾ ਮੈਂ ਇਮਾਨਦਾਰ ਹਾਂ ਤੇ ਅਧਿਆਨ ਨੇ ਮੰਨਣਾ ਅਧਿਆਨ ਨੇ ਨਹੀਂ ਮੰਨਣਾ ਸੋ ਮੈਂ ਉਹਨੂੰ ਫਿਰ ਇੱਕ ਸੁਨੇਹਾ ਭੇਜਿਆ ਵੀ ਤੂੰ ਸਾਬਤ ਕਰ ਮੈਂ ਬੇਈਮਾਨ ਆ ਮੈਂ ਪੈਸੇ ਲੈਣਾ ਜਿਹੜਾ ਕਹਿੰਦਾ ਸੀ ਉਹ ਵੀਡੀਓ ਕੋ ਲੈਣਾ ਤੇ ਮੈਂ ਉਹਨਾਂ ਨੂੰ ਇਹ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਬੈਠ ਕੇ ਮੈਂ ਇਹ ਕਿਹਾ ਵੀ ਇਹ ਤੇ ਛੱਡੋ ਕੋਈ ਅਫਸਰ ਕੋਈ ਸਾਰੀ ਸੰਗਤ ਇੰਨੀ ਹੈ ਇੱਥੇ ਸੁਲਤਾਨਪੁਰ ਹਲਕੇ ਦੇ ਵਿੱਚ 9 ਸਾਲਾਂ ਦੇ ਵਿੱਚ ਮੈਂ 9 ਸਾਲ 1916 ਦੇ ਵਿੱਚ 2016 ਚ ਮੈਂ ਆਇਆ ਸੀਗਾ ਅੱਜ 25 ਹੋ ਗਿਆ ਮੈਂ ਲਗਾਤਾਰ ਵਿਚਰ ਰਿਹਾ ਕਿਸੇ ਕੋਲੋਂ ਕੰਮ ਬਦਲੇ ਕਿਸੇ ਕੋਲੋਂ ਮੈਂ ਕਿਸੇ ਤਰ੍ਹਾਂ ਦਾ ਵੀ ਕੋਈ ਕਰਪਸ਼ਨ ਕੀਤੀ ਕਿਸੇ ਕੋਈ ਪੈਸੇ ਲਏ ਹੋਣ ਤੇ ਮੈਂ ਉੱਥੇ ਜਾ ਕੇ ਆਪਣਾ ਮਹਾਰਾਜ ਦੀ ਹਜੂਦੀ ਦੇ ਵਿੱਚ ਗੁਰਦਾਰਾ ਸਾਹਿਬ ਬੈਠ ਕੇ ਕਹਿ ਕੇ ਆਇਆ ਜੇ ਮੈਂ ਟੂਰਨਾਮੈਂਟ ਕਰਾਨਾ ਇੱਥੇ ਕਬੱਡੀ ਦਾ ਟੂਰਨਾਮੈਂਟ ਹੁੰਦਾ ਉਹਦੇ ਵਿੱਚ 21-21 ਮੈਂਬਰੀ ਕਮੇਟੀ ਬਣੀ ਹੁੰਦੀ ਹੈ ਜਿਹੜੀ ਉਹ ਹੀ ਹਿਸਾਬ ਕਰਦੀ ਹੈ ਉਹ ਹੀ ਕਲੈਕਸ਼ਨ ਕਰਦੀ ਹੈ ਸੰਗਤ ਕੋ ਸਾਡੇ ਜਿਹੜੇ ਪਾਰਟੀ ਦੇ ਕੰਮ ਚੱਲਦੇ ਆ ਕਦੇ ਅਸੀਂ ਹੋਲਡਿੰਗ ਲਾਣੇ ਹੋਣ ਕਦੇ ਅਸੀਂ ਕੋਈ ਇਸ਼ਤਿਹਾਰ ਦੇਣਾ ਹੋਵੇ ਕਦੇ ਹੋਰ ਸਾਨੂੰ ਕੰਮ ਪੈਂਦੇ ਕਿਤੇ ਰੈਲੀ ਤੇ ਜਾਣਾ ਹੋਵੇ ਤੇ ਆ ਸਾਰੇ ਮੇਰੇ ਵੀਰ ਖੜੇ ਨੇ ਅਸੀਂ ਦੋ ਦੋ ਚਾਰ ਚਾਰ 5 5000 ਇਕੱਠੇ ਕਰਕੇ ਆਪਣਾ ਕੰਮ ਚਲਾਣੇ ਆ ਸਾਡੇ ਕੋ ਉਦਾਂ ਦਾ ਅਸੀਂ ਉਦਾਂ ਦੀ ਰਾਜਨੀਤੀ ਨਹੀਂ ਕਰਦੇ ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਸੰਗਤ ਇਮਾਨਦਾਰੀ ਦੀ ਰਾਜਨੀਤੀ ਤੇ ਮੋਹਰ ਲਾਤੀ ਹੈ ਅੱਜ ਤੁਸੀਂ ਆ ਦੇਖ ਲਓ ਕਿੰਨਾ ਵੱਡਾ ਇਕੱਠ ਹੈ ਔਰ ਨਹੀਂ ਮੈਂ ਬੁਲਾਇਆ ਮੈਂ ਮੈਸੇਜ ਭੇਜਿਆ ਵੀ ਤੁਸੀਂ ਆ ਜਿਓ ਮੈਂ ਕੋਈ ਇਕੱਠ ਨਹੀਂ ਕੋਈ ਰੈਲੀ ਨਹੀਂ ਹੈ ਇੱਕ ਸਿੰਪਲ ਮੈਸੇਜ ਛੱਡਿਆ ਵੀ ਜਿਹੜੇ ਵੀ ਸੰਗਤ ਆਉਣੀ ਚਾਹੁੰਦੀ ਹੈ ਉੱਥੇ ਆ ਜਾਏ ਤੇ ਤੁਸੀਂ ਦੇਖ ਲਓ ਆ 2-3000 ਦਾ ਇਕੱਠ ਜਿਹੜਾ ਹੋ ਗਿਆ ਇਹ ਤੋਂ ਸਾਬਤ ਕੀ ਹੁੰਦਾ ਹੈ ਕਿ ਇਸ ਗੰਦੀ ਰਾਜਨੀਤੀ ਤੋਂ ਲੋਕ ਤੰਗ ਆ ਚੁੱਕੇ ਨੇ ਆ ਜਿਹੜੇ ਪਰਚੀਆਂ ਵਾਲੀ ਰਾਜਨੀਤੀ ਹੈ ਜਿਹੜੀ ਆ ਨਸ਼ਿਆਂ ਵਾਲੀ ਰਾਜਨੀਤੀ ਪੈਸੇ 15 1500 ਵੰਡ ਕੇ ਵੋਟਾਂ ਲੈਣ ਵਾਲੀ ਰਾਜਨੀਤੀ ਇੱਥੇ ਤੋ ਲੋਕੀ ਤੰਗ ਆ ਗਏ ਆ ਇਹ ਲੋਕਾਂ ਨੇ ਅੱਜ ਸਾਬਤ ਕਰ ਦਿੱਤਾ ਸੰਗਤ ਨੇ ਅੱਜ ਸਾਬਤ ਕਰ ਦਿੱਤਾ ਸੁਲਤਾਨਪੁਰ ਲੋਧੀ ਵਾਸੀ ਨੂੰ ਕੀ ਹੋਣਾ ਮੈਂ ਬਸ ਇਹ ਕਰਨਾ ਵੀ ਵੀਰੋ ਹੱਥ ਜੋੜ ਕੇ ਬੇਨਤੀ ਹੈ ਅਸੀਂ ਸਾਰਿਆਂ ਨੇ ਚੱਲ ਜਾਣਾ ਇੱਥੋਂ ਇਸ ਧਰਤੀ ਨੂੰ ਗੰਦਲਾ ਨਾ ਹੋਣ ਦਿਆ ਜੇ ਇਸ ਧਰਤੀ ਨੂੰ ਪਵਿੱਤਰ ਰੱਖਿਆ ਜੇ ਇਹ ਧਰਤੀ ਦੇ ਉੱਤੇ ਇਮਾਨਦਾਰੀ ਦਾ ਹੋਣਾ ਚਾਹੀਦਾ ਹੈ ਗੁਰੂ ਨਾਨਕ ਸਾਹਿਬ ਦੇ ਜਿਹੜੇ ਸੁਨੇਹੇ ਨੇ ਉਹਨਾਂ ਨੂੰ ਫੋਲੋ ਕਰਨਾ ਹੈ ਇਹ ਨਹੀਂ ਹੈ ਕਿ ਇੱਥੇ ਨਸ਼ੇ ਵੰਡ ਕੇ ਜਿਹੜੀ ਹੈ ਉਹ ਚੋਣਾਂ ਜਿੱਤੀਆਂ ਜਾਣ ਕਰਪਸ਼ਨ ਨਾਲ ਜਿੱਤੀਆਂ ਜਾਣ 15 1500 10 10000 ਤੱਕ ਵੋਟਾਂ ਦੀ ਜਿਹੜੀ ਉਹ ਤੁਸੀਂ ਰੀਤ ਪਾਤੀ ਹੈ ਤੁਸੀਂ ਆਪ ਸੋਚ ਸਕਦੇ ਹੋ ਜਿਹੜਾ ਇੰਨੇ ਪੈਸੇ ਵੰਡੇਗਾ ਉਹ ਕਦੇ ਇਮਾਨਦਾਰ ਰਹਿ ਸਕਦਾ ਸੋ ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਜੇ ਕਿਤੇ ਸੰਗਤ ਨੇ ਗਲਤੀ ਕਰ ਲਈ ਤੇ ਅਸੀਂ ਸਾਡਾ ਤੇ ਦੇਖੋ ਅਸੀਂ ਕੁ ਸਿਆਸਤ ਇਹ ਹੈ ਦੀ ਕਿ ਖੁੰਡੀ ਫੜ ਕੇ ਅਸੀਂ 90 ਸਾਲ ਦੀ ਸਿਆਸਤ ਕਰਨੀ ਹੈ ਅਸੀਂ ਚਲੇ ਜਾਣਾ ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਇਸ ਧਰਤੀ ਨੂੰ ਬਚਾ ਲਓ ਕਪੂਰਥਲਾ ਗਰਕ ਗਿਆ ਇਹਨੂੰ ਬਚਾ ਲਿਆ ਜਾ ਬਸ ਇਹ ਮੇਰਾ ਸੁਨੇਹਾ ਠੀਕ ਹੈ ਜੀ ਜੀ ਮਾ ਸਰਬੰਨੋ ਅੱਜ ਇਹੜਾ ਵੀਰ ਸਾਹਿਬ ਅਤਮਸਤਕ ਹੋਇਆ ਕਿਸ ਕਾਰਨ ਕਰਕੇ ਹੋਇਆ ਦੇਖੋ ਜੀ ਪਹਿਲੇ ਕੁਝ ਇੱਕ ਦੋ ਹਫ਼ਤੇ ਪਹਿਲਾਂ ਰਾਣਾਇੰਦਰ ਪ੍ਰਤਾਪ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਚੀਮਾ ਸਾਹਿਬ ਜਿਹੜੇ ਆ ਵੀਡੀਓ ਸਾਹਿਬ ਕੋਲੋਂ ਲੱਖ ਲੱਖ ਰੁਪਈਆ ਲੈ ਲੈਂਦੇ ਆ ਤੇ ਉਹਨਾਂ ਨੇ ਇਹ ਚੀਜ਼ ਰੱਖੀ ਸੀ ਕਿ ਗੁਰੂ ਘਰ ਆਜੋ ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਤੇ ਅੱਜ ਸਾਰੀ ਸੰਗਤ ਇਸੇ ਸਬੰਧ ਦੇ ਵਿੱਚ ਆਈ ਸੀਗੀ ਕਿ ਜਿੰਨੇ ਵੀ ਉਹ ਉਹਨਾਂ ਦੇ ਉੱਤੇ ਇਲਜ਼ਾਮ ਬਾਜ਼ੀ ਕਰਦੇ ਸੀਗੇ ਕਿ ਆਜੋ ਗੁਰੂ ਘਰ ਆਕੇ ਨਪਟਾਰਾ ਹੋ ਜਾਊਗਾ ਪਰ ਉਹ ਸੰਗਤਬਦ ਰਾਣਾਿੰਦਰ ਪ੍ਰਤਾਪ ਨਹੀਂ ਆਇਆ ਤਾਂ ਸੰਗਤ ਵੀ ਕੋਈ ਨਹੀਂ ਆਈ ਉਹਨਾਂ ਦੀ ਸਾਡੇ ਜਿੰਨੇ ਵੀ ਸਾਰੇ ਆਗੂ ਅੱਜ ਝਾਰੂ ਉਹ ਸਾਰੇ ਪਹੁੰਚੇ ਆ ਸਾਰਿਆਂ ਨੂੰ ਮਾਣ ਆ ਟੀਮਾ ਸਾਹਿਬ ਦੇ ਉੱਤੇ ਕਿ ਕੋਈ ਕਹੇ ਰੂ ਇਹਨਾਂ ਇੱਕ ਪਰਸੈਂਟ ਵੀ ਸ਼ੱਕ ਨਹੀਂ ਆ ਕਿ ਇਮਾਨਦਾਰ ਚੀਮਾ ਸਾਹਿਬ ਕਿਸੇ ਕੋਲੋਂ ਕੋ ਰੁਪਈਆ ਵੀ ਲੈ ਸਕਦੇ ਖੁਦ ਆਪਣੀ ਗੱਡੀ 'ਚ ਆਪ ਤੇਲ ਪਾਉਂਦੇ ਆ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਆਪ ਖਰਚਾ ਕਰਦੇ ਆ ਅਸੀਂ ਕਦੀ ਰੈਲੀਆਂ ਤੇ ਵੀ ਗਏ ਆ ਕਦੀ ਕਿਸੇ ਕੋ ਰੁਪਈਆ ਨਹੀਂ ਮੰਗਿਆ ਜੀ ਸਾਰੇ ਜਿੰਨੇ ਵੀ ਪਾਰਟੀ ਦੇ ਵਰਕਰ ਆ ਉਹ ਆਪ ਕੰਟਰੀਬਿਊਸ਼ਨ ਕਰਕੇ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਆਪ ਖਰਚਾ ਕਰਦੇ ਆ ਕਦੀ ਕਿਸੇ ਕੋ ਡਿਮਾਂਡ ਨਹੀਂ ਕੀਤੀ ਔਰ ਕੋਈ ਇੱਕ ਵੀ ਬੰਦਾ ਇੱਕ ਵੀ ਬੰਦਾ ਕੋਈ ਇਲਜ਼ਾਮ ਨਹੀਂ ਲਾ ਸਕਦਾ ਕਿ ਸਾਡੇ ਵਿੱਚੋਂ ਕਿਸੇ ਵੀ ਬੰਦੇ ਨੇ ਜਾਂ ਚੀਮਾ ਸਾਹਮਣੇ ਕਦੀ ਰੁਪਈਆ ਵੀ ਮੰਗਿਆ ਹੋਵੇ ਇਸ ਕਰਕੇ ਸਾਰਿਆਂ ਨੂੰ ਕਹਿੰਨੇ ਆ ਕਿ ਇਦਾਂ ਦੇ ਲੀਡਰ ਨਹੀਂ ਮਿਲਨੇ ਸੁਲਤਾਨਪੁਰ ਹਲਕੇ ਨੂੰ ਠੀਕ ਆ ਪੈਸੇ ਵਾਲੇ ਸਾਰਿਆਂ ਨੂੰ ਮਿਲ ਜਾਣਗੇ ਵੱਡੇ ਵੱਡੇ ਆ ਜਾਣਗੇ ਪਰ ਇਮਾਨਦਾਰ ਤੇ ਚੰਗੀ ਸੋਚ ਰੱਖਣ ਵਾਲੇ ਸਰਦਾਰ ਸੱਜਣ ਸਿੰਘ ਚੀਮਾਰਗਾ ਕੋਈ ਬੰਦਾ ਨਹੀਂ ਮਿਲਣਾ ਸਾਨੂੰ ਸਾਡੇ ਸੁਲਤਾਨਪੁਰ ਦੀ ਖੁਸ਼ਕਿਸਮਤੀ ਆ ਕਿ ਸਾਨੂੰ ਇਦਾਂ ਦੇ ਲੀਡਰ ਮਿਲੇ ਆ ਹਾਂਜੀ ਹਾਂਜੀ ਆ ਮੈਂ ਜਗਿੰਦਰ ਸਿੰਘ ਸਰਪੰਚ ਸ਼ਾਹਵਲੰਦ ਰਿਸਾ ਸੁਲਤਾਨਪੁਰ ਲੋਧੀ ਤਹਿਸੀਲ ਦਾ ਹੈ ਇਹ ਬਾਕੀ ਥੋੜੇ ਦਿਨ ਪਹਿਲਾਂ ਰਾਣਾ ਪ੍ਰਤਾਪ ਇੰਦਰਪ੍ਰਤਾਪ ਸਿੰਘ ਨੇ ਐਮਐਲਏ ਨੇ ਮੰਨ ਲਓ ਭਾਜੀ ਹੁਣਾਂ ਤੇ ਸਰਦਾਰ ਸੱਜਨ ਸਿੰਘ ਚੀਮਾ ਹੁਣਾਂ ਤੇ ਝੂਠਾ ਬਲੇਮ ਲਾਇਆ ਸੀ ਵੀ ਜਿਹੜਾ ਸਰਦਾਰ ਸੱਜਨ ਸਿੰਘ ਆ ਇਹ ਅਫਸਰਾਂ ਕੋ ਮੰਨ ਲਓ ਕ੍ਰਿਪਟਾ ਬਹੁਤ ਵਿਅਸਰਾਂ ਕੋ ਪੈਸੇ ਲੈਂਦਾ ਇੰਦਰਪ੍ਰਤਾਪ ਨੇ ਇਹ ਵੀ ਕਹੇ ਜਿਹੜਾ ਨਰਤੇਜ ਸਿੰਘ ਚੀਮੀ ਆ ਚੀਮਾ ਵਾ ਉਹ ਤਾਂ ਕ੍ਰਿਪਟ ਹੈਗਾ ਹੀ ਹੈਗਾ ਤੇ ਇਹ ਵੀ ਚੀਮਾ ਵਾ ਇਹ ਉਹਦਾ ਵੀ ਮੰਨ ਲਓ ਸਿਰਾਵਾ ਉਹਦਾ ਵੀ ਉੱਪਰ ਆ ਇਸ ਕਰਕੇ ਭਾਜੀ ਸਰਦਾਰ ਸੱਜਨ ਸਿੰਘ ਟੀਮਾ ਸਾਹਿਬ ਨੇ ਇਹਨਾਂ ਨੂੰ 11 ਤਰੀਕ ਦਿੱਤੀ 9 ਵਜੇ ਦਾ ਟਾਈਮ ਦਿੱਤਾ ਉਹਨਾਂ ਕਹਿੰਦੇ ਸਾਰੀਆਂ ਗੱਲਾਂ ਆਪਾਂ ਪਾਸੇ ਛੱਡ ਰਹੇ ਨੇ ਆਪਾਂ ਪਾਸੇ ਬਹਿਸ ਫਸਾਈਏ ਦੇ ਵਿੱਚ ਨਹੀਂ ਪੈਣਾ ਤਨ ਤਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਸ਼ੋਪਾ ਪ੍ਰਾਪਤ ਗੁਰਦੁਆਰਾ ਬੇਰ ਸਾਹਿਬ ਵੀ ਆਪਾਂ ਉੱਥੇ ਚਲ ਚਲੀਏ 9 ਵਜੇ ਦਾ ਟਾਈਮ ਦਿੱਤਾ ਵੀ ਆਪਾਂ ਸਾਰਾ ਸੱਚ ਝੂਠ ਜਿਹੜਾ ਉਹ ਮਹਾਰਾਜ ਆਪੇ ਉਹਦਾ ਨਰਨਾ ਕੱਢੂਗਾ ਪਲਮ ਸਰਦਾਰ ਸੱਜਨ ਸਿੰਘ ਟੀਮਾ ਆਪਣੀ ਪੂਰੀ ਟੀਮ ਲੈ ਕੇ ਹਲਕੇ ਦੇ ਪੂਰੇ ਜਿੰਨੇ ਵਰਕਰ ਆ ਉਹ 2 3000 ਬੰਦਾ ਲੈ ਕੇ ਮੰਨ ਲਓ ਬੇਰਸਾ ਪਹੁੰਚਿਆ ਡੇਢ ਘੰਟਾ ਵੇਟ ਕੀਤੀ ਆ ਕੋਈ ਨਹੀਂ ਆਇਆ ਭਾਜੀ ਹੁਣਾਂ ਨੇ ਫੇਰ ਵੀ ਇਹ ਗੱਲ ਕਹੀ ਆ ਜੇ ਮੰਨ ਲਓ ਐਮ ਐਲ ਏ ਸਾਨੂੰ ਦੁਬਾਰਾ ਟਾਈਮ ਦੇਵੇ ਤੇ ਅਸੀਂ ਆਉਣ ਨੂੰ ਤਿਆਰ ਆ ਬੇਰਸਾ ਇਹੋ ਗੱਲਾਂ ਬਹੁਤ ਜ਼ਿਆਦਾ ਕ੍ਰਿਪਟਾ ਉਹਦੀ ਇੱਕ ਸਿਰਫ ਰਾਜਨੀਤੀ ਆ ਝੂਠ ਤੇ ਨਸ਼ਾ ਮੰਡੋ ਹੁਣ 25 ਸਾਲ ਇਹਨਾਂ ਰਾਜ ਕੀਤਾ ਕਪੂਰਥਲੇ ਦੇ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ 25 ਸਾਲਾਂ ਦੇ ਵਿੱਚ ਇਹਦਾ ਪਿਓ ਵੀ ਮੰਨ ਲਓ ਫੜਾ ਮਾਰਦਾ ਲੱਖਾਂ ਰੁਪਈਆ ਨਹੀਂ ਕਰੋੜਾਂ ਰੁਪਈਆ ਦੇ ਅਸੀਂ ਆਸ਼ਾ ਲੈਵਾਂਗੇ ਸultanpur ਅਸੀਂ ਜਦੋਂ ਇਲੈਕਸ਼ਨ ਦੇ ਉਦੋਂ ਅਸੀਂ ਡਾਕਟਰ ਲੈ ਆਵਾਂਗੇ ਮੰਨ ਲਓ ਹਸਪਤਾਲ ਵੱਡਾ ਖੋਲਾਂਗੇ ਮੰਨ ਲਓ ਪੀਜੀ ਦੇ ਪੀਜੀ ਦੇ ਵਿੱਚੋਂ ਡਾਕਟਰ ਮਗਾਵਾਂਗੇ ਜਿਵੇਂ 25 ਸਾਲਾਂ ਦੇ ਵਿੱਚ ਕਪੂਰਥਲੇ ਤੇ ਕੋਈ ਇਦਾਂ ਦਾ ਡਾਕਟਰ ਆਇਆ ਨਹੀਂ ਉਹਨੂੰ ਤਾਂ ਕੋਈ ਅਪਗ੍ਰੇਡ ਕੀਤਾ ਨਹੀਂ ਕੋਈ ਕੰਮ ਵੀ ਨਾ ਕੋਈ ਹਸਪਤਾਲ ਕੀਤਾ ਨਾ ਕੋਈ ਸੜਕ ਕੀਤੀ ਸਾਰਾ ਉਥੇ ਨਸ਼ੇ ਦਾ ਤਸ਼ਕਰੀ ਕੀਤੀ ਆ ਤੇ ਇਹੋ ਹੀ ਬੇਨਤੀ ਆ ਸਾਹਿਬ ਤੁਹਾਡੇ ਕਹਿ ਮਤਾਬਕ ਇਮਾਨਦਾਰਾ ਕੀ ਹੈ ਬਹੁਤ ਦੇ ਨਾਲ ਸਰਕਾਰੀ ਦਫਤਰਾਂ ਦੇ ਵਿੱਚ ਕ੍ਰਪਸ਼ਨ ਨੂੰ ਠੱਲ ਪਈ ਹੈ ਨਹੀਂ ਕ੍ਰਪਸ਼ਨ ਤੇ ਚਲੋ ਇਹ ਮੰਨ ਲਓ ਹੈ ਨਹੀਂ ਮੰਨ ਲਓ ਹਜੇ ਨਹੀਂ ਮੁੱਕਿਆ ਫਰਕ ਪਿਆ ਵਾ ਪਰ ਜਿਹੜਾ ਸੱਜਣ ਸਿੰਘ ਜੀ ਸਰਦਾਰ ਚੀਮਾ ਸਾਹਿਬ ਆ ਫਰਕ ਪਿਆ ਵਾ ਕਿ ਮੁੱਕ ਗਿਆ ਵਾ ਨਹੀਂ ਫਰਕ ਪਿਆ ਵਾ ਮੁੱਕਿਆ ਤਾਂ ਨਹੀਂ ਹੈਗਾ ਮੰਨ ਲਓ ਪਰ ਹੁਣ ਸਰਕਾਰ ਦੇ ਚਲੋ ਹਜੇ ਟਾਈਮ ਹੈਗਾ ਸਰਕਾਰ ਪੂਰਾ ਇਹਦਾ ਤਿਆਰ ਕਰ ਰਹੀ ਆ ਇਹਦੇ ਮਨ ਲਓ ਧਿਆਨ ਦੇ ਰਹੀ ਆ ਤੇ ਕੋਈ ਵੀ ਚੀਜ਼ ਆ ਜਿਹੜੀ ਹੁਣ 40 50 ਸਾਲਾਂ ਤੋਂ ਮੰਨ ਲਓ ਚੱਲ ਰਹੀ ਆ ਉਹਨੂੰ ਆਪਾਂ ਇੱਕਦਮ ਤਾਂ ਮਿਟਾ ਨਹੀਂ ਸਕਦੇ ਤੇ ਸਰਕਾਰ ਆਈ ਨੂੰ 3 ਸਾਲ ਦੇ ਕਰੀਬ ਹੋ ਚੱਲੇ ਆ ਤੇ ਹਜੇ ਵੀ ਜਿਹੜੀ ਕਰਪਸ਼ਨ ਉੱਦੀ ਚੱਲ ਰਹੀ ਆ ਨਹੀਂ ਉਸ ਤਰ੍ਹਾਂ ਤਾਂ ਨਹੀਂ ਚੱਲਦੀ ਫਰਕ ਪਿਆ ਵਾ ਮੋਦ ਹੂੰ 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 ਪਲੋਂ ਨੂੰ ਸਹੀਇ ਸਹੀਇ ਹੋਊਗਾ ਮੰਨ ਲਓ ਸਹੀਇ ਸਹੀਇ ਮੰਨ ਲਓ ਉਹਦਾ ਕੰਟਰੋਲ ਹੋ ਜਾਊਗਾ ਇਹ 2 ਸਾਲਾਂ ਚ ਹੋ ਜਾਊਗਾ ਕੰਪਲੀਟ ਹਾਂ ਹੋਊਗਾ ਬਿਲਕੁਲ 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 ਹੋਊਗਾ ਮੰਨ ਲਓ ਕੀ ਨਾ ਜਿਹੜੇ ਕਰਪਟ ਬੰਦੇ ਆ ਕਚਹਿਰੀਆਂ ਦੇ ਵਿੱਚ ਉਹਨਾਂ ਨੂੰ ਤੁਹਾਡੇ ਵੱਲੋਂ ਜਾਂ ਸੱਜਣ ਸਿੰਘ ਚੀਮਾ ਜੀ ਤੁਹਾਨੂੰ ਨਿਰਦੇਸ਼ ਦਿੰਦੇ ਹਣਗੇ ਉਹਨਾਂ ਨੂੰ ਤੁਹਾਡਾ ਕੀ ਸਨੇਹਾ ਉਹਨਾਂ ਨੂੰ ਸਨੇਹਾ ਇਹੋ ਜਿਹਾ ਵੀ ਜੋ ਮੰਨ ਲਓ ਆਪਦੀ ਇਮਾਨਦਾਰੀ ਦੇ ਨਾਲ ਮੰਨ ਲਓ ਕੰਮ ਕਰੋ ਤੇ ਆਪਦੀ ਇਮਾਨਦਾਰੀ ਵਾਲਾ ਪੈਸਾ ਜਿਹੜਾ ਆਪਦੇ ਬੱਚਿਆਂ ਤੇ ਆਪਦੇ ਮੰਨੋ ਇਹ ਤਾਂ ਸੱਜਨ ਸਿੰਘ ਚੀਮਾ ਜੀ ਜਿਹੜਾ ਹਰ ਇੱਕ ਬੰਦਾ ਕਹਿੰਦਾ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਪਰ ਕਰਦੇ ਨਹੀਂਗੇ ਜਿਹੜੇ ਕਰਪਸ਼ ਅਫਸਰ ਆਪਣੇ ਸੁਲਤਾਨਪੁਰ ਲੋਧੀ ਦੇ ਵਿੱਚ ਹੈਗੇ ਆ ਕੁਛ ਕੀ ਹੋਣਗੇ ਚਾਹੇ ਉਹਨਾਂ ਲਈ ਕੀ ਕਹਿਣਾ ਚਾਹੋਗੇ ਉਹਨਾਂ ਨਾਲ ਕੀ ਸਖਤੀ ਉਹਨਾਂ ਵੱਲੋਂ ਕੀ ਤੁਹਾਡੇ ਵੱਲੋਂ ਕੀ ਪਹਿਲਾਂ ਤਾਂ ਜਿੱਦਾਂ ਕਹਿੰਦੇ ਹੁੰਦੇ ਪਿਆਰ ਨਾਲ ਕਹਿਣਾ ਹੁੰਦਾ ਹਰ ਇੱਕ ਨੇ ਹਾਂ ਇਹ ਸਾਡਾ ਬੌਸ ਆ ਸਾਡੇ ਮੰਨੋ ਹਲਕਾ ਦੇ ਇੱਕ ਸੱਜਨ ਸਿੰਘ ਜੀ ਮਾਮਾ ਆ ਇਹ ਮੰਨ ਲਓ ਪਿਆਰ ਨਾ ਕਹਿੰਦੇ ਕਹਿੰਦੇ ਜੇ ਨਹੀਂ ਮੰਨਣਗੇ ਤੇ ਫਿਰ ਮੰਨ ਲਓ ਦੂਸਰੀ ਤਰ੍ਹਾਂ ਮਨਾਵਾਂਗੇ ਤਿੰਨ ਸਾਲ ਕਰੀਬ ਹੋ ਚਲੇ ਹਜੇ ਪਿਆਰ ਨਹੀਂ ਕਹਿ ਰਹੇ ਪਿਆਰ ਨਾ ਕਹਿ ਰਹੇ ਪਰ ਹੁਣ ਪਲ ਲੋਕ ਮੰਨ ਲਓ ਗੰਦਲਾ ਜਿਹੜਾ ਹੁਣ ਜਾਂ ਸਾਰਾ ਪਾਣੀ ਜਾਂ ਗੰਦਲਾ ਦਰਿਆ ਗੰਦਲਾ ਹੋ ਗਿਆ ਆ ਦਰਿਆ ਗੰਦਲੇ ਹੋਏ ਪਿਓ ਇੱਕਦਮ ਥੋੜਾ ਸਾਫ਼ ਹੋ ਜਾਂਦੇ ਹੁੰਦੇ ਉਹਨੂੰ ਮੰਨ ਲਓ ਕੋਈ ਟਾਈਮ ਤਾਂ ਲੱਗੂਗਾ ਹੀ ਨਾ ਤਿੰਨ ਸਾਲਾਂ ਵਿੱਚ ਉਹ ਬਿਸ਼ਰਮ ਹੋਏ ਪਿਓ ਉਹਨਾਂ ਮੰਨ ਲਓ ਹੱਦ ਹੱਦਾਂ ਟੱਪ ਗਏ ਉਹ ਕਹਿੰਦੇ ਸਾਡਾ ਕੀ ਕਰ ਲੈਣਗੇ ਬਦਲੀ ਕਰਾ ਦੇਣਗੇ ਅਫਸਰ ਜਿਹੜੇ ਹਨ ਉਹ ਕਹਿੰਦੇ ਸਾਡੀ ਬਦਲੀ ਕਰਾ ਦੇਣ ਹੋਰ ਸਾਡਾ ਜੋ ਹੀ ਬਦਲੀ ਕਰਾਈ ਇੱਕ ਇਥੇ ਆਇਆ ਸੀ ਆਪਣੇ ਜਗਿੰਦਰਪਾਲ ਸਿੰਘ ਨਾਇਬ ਤਸਿਲਾਰ ਉਹ ਮੰਨ ਲਓ ਉਹ ਪੈਸੇ ਤੋਂ ਬਿਨਾਂ ਕੰਮ ਹੀ ਨਹੀਂ ਸੀ ਕਰਦਾ ਦੋ ਢਾਈ ਮਹੀਨੇ ਚੱਕ ਕੇ ਬਦਲ ਕੇ ਦਿੱਤਾ ਮੇਰੇ ਨਾਲ ਉਹਦੀ ਬਹਿਸ ਬਾਜੀ ਬਹੁਤ ਅਜੀ ਤਲੰਡੀ ਕਹਦੀਆਂ ਹੈਗੇ ਬੱਚਾ ਪੈਸੇ ਤੋਂ ਬਿਨਾਂ ਕੰਮ ਵਿੱਚ ਤੁਹਾਡੇ ਵੱਲੋਂ ਟੀਮਾ ਸਾਹਿਬ ਵੱਲੋਂ ਬੀਬੀ ਸਾਹਿਬ ਪਰਮਸਤੋ ਕੇ ਕੀ ਕਰਨ ਲਈ ਗਈ ਸੀ ਤੁਸੀਂ ਦੇਖੋ ਦੇਖੋ ਜੀ ਗਏ ਅਸੀਂ ਸਾਨੂੰ ਰਾਣਾ ਸਾਹਿਬ ਉਹਨੇ ਜੋ ਟੀਮਾ ਸਾਹਿਬ ਦੇ ਬਲੇਮ ਲਾਇਆ ਸੀ ਵੀ ਇਹ ਲੱਖ ਲੱਖ ਰੁਪਈਆ ਵੀਡੀਓ ਸਾਹਿਬ ਕੋਲ ਫੜ ਲੈਂਦੇ ਆ ਰਾਣਾ ਨੇ ਇੰਦਰਪ੍ਰਤਾਪ ਨੇ ਉਹ ਉਹਦੇ ਬੰਬਾਂ ਦੇ ਅਸੀਂ ਗਏ ਅਸੀਂ ਉਹਨੂੰ ਚੈਲੰਜ ਕੀਤਾ ਵੀ ਤੂੰ ਆ ਬੇਸਾ ਚੜ ਤੇ ਅਸੀਂ ਵੀ ਚੜਦੇ ਆ ਉੱਥੇ ਤਾਂ ਆਪਦੀ ਸਫਾਈ ਤੇ ਅਸੀਂ ਸਫਾਈ ਦਨੇ ਆ ਆਪਦੀ ਪਰ ਟਾਈਮ ਦਿੱਤਾ ਪਿਆ ਸੀ ਨਹੀਂ ਪਹੁੰਚਿਆ ਉਹ ਅਸੀਂ ਆਪਦੀ ਸਫਾਈ ਦੇ ਕੇ ਆ ਗਏ ਅੱਗੇ ਹੁਣ ਉਹਦਾ ਗੀਤ ਦੇ ਵੀ ਉਹ ਕੀ ਕਹਿੰਦਾ ਜਦੋਂ ਸੱਦੂ ਅਸੀਂ ਆਵਾਂਗੇ ਫੇਰ ਸੱਜਣ ਟੀਮਾ ਕਿੱਧਰ ਦੇ ਬਹੁਤ ਵਧੀਆ ਇਨਸਾਨ ਆ ਜੀ ਅਸੀਂ ਤਾਂ ਆਪਦਾ ਜਿਹੜਾ ਸਿਸਟਮ ਆ ਆਪਦੇ ਭਰਾ ਇਕੱਠੇ ਹੋ ਗਏ ਨਾ ਪਾਰਟੀ ਵਾਲੇ ਆਪ ਦਾ ਖਰਚਾ ਜਿਹੜਾ ਉਹ ਇਕੱਠ ਆਪ ਦੇ ਕੋ ਇਕੱਠਾ ਕਰਕੇ ਚਲਾਉਂਦੇ ਆ ਉਹ ਵਿਚਾਰੇ ਆਪਦੇ ਜਿੰਨੀ ਕੁ ਪੈਨਸ਼ਨ ਆਉ ਉਹ ਖਰਚਾ ਆਪ ਦਾ ਕਰਦੇ ਗੱਡੀਆਂ 'ਚ ਤੇਲ ਫੂਕਦੇ ਆ ਉਹਨਾਂ ਦਾ ਕੋਈ ਇਹੋ ਜਿਹਾ ਹੈ ਨਹੀਂ ਕੋਈ ਵੱਡੇ ਅਹੁਦੇ ਤੋਂ ਆਇਓ ਕਿਹੜਾ ਇੱਥੋਂ ਉੱਠਿਆ ਹੁਣ